ਪੰਜਾਬ ਕੇਸਰੀ jagbani ਟੀਵੀ ਤੇ ਸਾਰਿਆਂ ਦਾ ਸਵਾਗਤ ਹੈ। ਮੈਂ ਹਾਂ ਨਵੀਨ ਸੇਠੀ। ਤਾਂ ਅਸੀਂ ਦੇਖ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਭਾਜਪਾ ਲੀਡਰਸ ਦਾ ਵਿਰੋਧ ਹਰ ਥਾਂ ਤੇ ਕਿਸਾਨ ਕਰਦੇ ਨਜ਼ਰ ਆ ਰਹੇ ਹਨ ਤੇ ਇਸ ਵਿਚਾਲੇ ਜਦੋਂ ਬਿਆਨ ਆਉਂਦੇ ਨੇ ਕਿ ਅਸੀਂ ਲੀਡਰਸ ਦੇ ਨਾਲ ਤੇ ਕਿਸਾਨ ਇੱਕ ਥਾਂ ਤੇ ਬੈਠ ਜਾਣ ਤੇ ਉਸ ਤੋਂ ਬਾਅਦ ਚਰਚਾ ਹੋ ਜਾਏ, ਹਰ ਰੋਜ਼ ਇਸ ਤਰੀਕੇ ਦਾ ਵਿਰੋਧ ਨਾ ਹੋਵੇ, ਤਾਂ ਕਿਸਾਨਾਂ ਵੱਲੋਂ ਚੈਲੰਜ ਜਿਹੜਾ ਐਕਸੈਪਟ ਕੀਤਾ ਜਾਂਦਾ ਹੈ। ਅੱਜ ਦਾ ਸਮਾਂ ਰੱਖਿਆ ਜਾਂਦਾ ਹੈ ਕਿਸਾਨ ਭਵਨ ਦੇ ਵਿੱਚ ਇਹ ਬਾਰਾਂ ਵਜੇ ਤੋਂ ਲੈ ਕੇ ਤਿੰਨ ਵਜੇ ਤੱਕ ਦਾ, ਕਿ ਇਸ ਥਾਂ ਤੇ ਆ ਕੇ ਠੀਕ ਹੈ ਅਗਰ ਭਾਜਪਾ ਲੀਡਰ ਆਉਂਦੇ ਆ ਤਾਂ ਆਮਨੇ ਸਾਹਮਣੇ ਅਸੀਂ ਬੈਠ ਕੇ ਚਰਚਾ ਕਰ ਲੈਂਦੇ ਹਾਂ। ਤਾਂ ਤਸਵੀਰ ਤੁਹਾਨੂੰ ਦਿਖਾਉਂਦੇ ਹਾਂ। ਇਹ ਤਸਵੀਰ ਤੁਸੀਂ ਦੇਖ ਸਕਦੇ ਹੋ, ਇੱਕ ਪਾਸੇ ਕੁਰਸੀਆਂ ਲਾਈਆਂ ਹਨ ਭਾਜਪਾ ਲੀਡਰਸ ਦੀਆਂ, ਜਿਹਦੇ ਵਿੱਚ ਸੁਨੀਲ ਜਾਖੜ ਦਾ ਤੁਸੀਂ ਦੇਖ ਸਕਦੇ ਹੋ ਫੋਟੋ ਲਾਈ ਗਈ ਹੈ ਖਾਲੀ ਕੁਰਸੀ ਦੇ ਉੱਪਰ, ਜੇ ਪੀ ਨੱਡਾ ਹੋਰਾਂ ਦੀ ਲਾਈ ਗਈ ਹੈ, ਅਰਜੁਨ ਮੁੰਡਾ ਹੋਰਾਂ ਦੀ ਲਾਈ ਗਈ ਹੈ, ਇਸੇ ਤਰੀਕੇ ਅਮਿਤ ਸ਼ਾਹ ਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਵੀ ਫੋਟੋ ਲਾਈ ਗਈ ਹੈ। ਦੂਜੇ ਪਾਸੇ ਤੁਸੀਂ ਦੇਖੋਗੇ ਤਾਂ ਦੂਜੇ ਪਾਸੇ ਕਿਸਾਨ ਲੀਡਰ ਜਿਹੜੇ ਹਨ ਉਹ ਇੱਥੇ ਬੈਠੇ ਹੋਏ ਨਜ਼ਰ ਆ ਰਹੇ ਹਨ ਤੇ ਇੰਤਜ਼ਾਰ ਕਰ ਰਹੇ ਹਨ ਕਿ ਇੱਥੇ ਜੇ ਭਾਜਪਾ ਲੀਡਰ ਆਉਂਦੇ ਹਨ ਤਾਂ ਜੇ ਉਹਨਾਂ ਨੇ ਕਿਹਾ ਸੀ ਤੇ ਉਸੇ ਚੈਲੰਜ ਤਹਿਤ ਹੀ ਚਰਚਾ ਵੀ ਕਰ ਲਾਂਗੇ। ਗੱਲਬਾਤ ਕਰਦੇ ਹਾਂ ਕਿਸਾਨ ਲੀਡਰਸ ਦੇ ਨਾਲ। ਸਰ, ਤੁਸੀਂ ਹੁਣ ਵੇਟ ਕਰ ਰਹੇ ਹੋ, ਬਾਰਾਂ ਵਜੇ ਤੋਂ ਲੈ ਕੇ ਤਿੰਨ ਵਜੇ ਦਾ ਸਮਾਂ ਰੱਖਿਆ ਸੀ, ਉਮੀਦ ਹੈ ਕਿ ਕੋਈ ਆਵੇਗਾ?
ਹਾਂ, ਮੈਂ ਤਾਂ ਉਮੀਦ ਰੱਖਦਾ ਵੀ ਉਹ ਕਹਿੰਦੇ ਨੇ ਵੀ ਸਭ ਤੋਂ ਵੱਡੀ ਦੁਨੀਆ ਦੀ ਡੈਮੋਕ੍ਰੇਸੀ ਆ, ਹੈਲਦੀ ਡੈਮੋਕ੍ਰੇਸੀ 'ਚ ਕਹਿੰਦੇ ਅਸੀਂ ਵਿਸ਼ਵਾਸ ਰੱਖਦੇ ਹਾਂ, ਤਾਂ ਭਾਈ ਬਣਦਾ ਤਾਂ ਹੈ ਜਿਹੜਾ ਅਖਲਾਕ ਉਹ ਦਿਖਾ ਰਹੇ ਨੇ ਬਿਆਨਾਂ 'ਚ, ਤਾਂ ਉਹ ਅਖਲਾਕ ਮੀਟਿੰਗ 'ਚ ਆ ਕੇ ਦਿਖਾ ਦੇਣ।
ਲੋਕੀ ਵੀ ਜਾਣਨਾ ਚਾਹੁੰਦੇ ਨੇ ਕਿ ਕਿਹੜਾ ਚੈਲੰਜ ਸੀ, ਕਿਹਨਾਂ ਵੱਲੋਂ ਦਿੱਤਾ ਗਿਆ ਸੀ ਜੋ ਤੁਸੀਂ ਐਕਸੈਪਟ ਕੀਤਾ?
ਨਹੀਂ, ਇਹ ਤਾਂ ਭਾਜਪਾ ਦੇ ਪ੍ਰਧਾਨ ਜਿਹੜੇ ਪੰਜਾਬ ਦੇ ਨੇ, ਉਹਨਾਂ ਨੇ ਹੀ ਸਾਨੂੰ ਚੈਲੰਜ ਦਿੱਤਾ ਸੀ ਵੀ ਤੁਸੀਂ ਇੱਧਰ ਉੱਧਰ ਧਰਨੇ ਲਾਉਂਦੇ ਜੇ, ਆਹ ਕਰਦੇ ਸਾਡੇ ਨਾਲ ਆ ਕੇ ਬਹਿ ਜਾਓ, ਅਸੀਂ ਤੁਹਾਨੂੰ ਦੱਸ ਦਾਂਗੇ ਵੀ ਅਸੀਂ ਕੀ ਕੁਛ ਕੀਤਾ। ਅਸੀਂ ਕਹਿੰਦੇ ਦੱਸੋ ਜੀ ਕੀ ਕੀਤਾ ਸਾਡੇ ਲਈ, ਅਸੀਂ ਤਾਂ ਅੱਜ ਆਏ ਹਾਂ, ਅਸੀਂ ਸਵਾਲ ਆਪਦੇ ਰੱਖਦੇ, ਉਹ ਆਪਣਾ ਪੱਖ ਰੱਖਦੇ, ਤੁਹਾਡੇ ਮਾਧਿਅਮ ਨਾਲ ਦੁਨੀਆ ਕੋਲ ਚਲਿਆ ਜਾਂਦਾ, ਦੋਵਾਂ ਦੇ ਪੱਖ ਸਾਫ਼ ਹੋ ਜਾਣੇ ਸੀ।
ਡੱਲੇਵਾਲ ਸਾਹਿਬ ਵੀ, ਡੱਲੇਵਾਲ ਸਾਹਿਬ, ਲੱਗ ਨਹੀਂ ਰਿਹਾ ਕਿ ਕਿਸੇ ਤਰੀਕੇ ਦਾ ਕੋਈ ਲੀਡਰ ਇੱਥੇ ਪਹੁੰਚੇਗਾ।
ਦੇਖੋ, ਮੈਨੂੰ ਲੱਗਦਾ ਬੜੇ ਜ਼ਿੰਮੇਵਾਰ ਨੇ ਉਹ। ਦੇਸ਼ ਦਾ ਪ੍ਰਧਾਨ ਮੰਤਰੀ ਹੋਣਾ, ਦੇਸ਼ ਦਾ ਗ੍ਰਹਿ ਮੰਤਰੀ ਹੋਣਾ, ਦੇਸ਼ ਦਾ ਐਗਰੀਕਲਚਰ ਮਿਨਿਸਟਰ ਹੋਣਾ, ਕਿਸੇ ਇੱਕ ਜਥੇਬੰਦੀ ਦਾ, ਕਿਸੇ ਇੱਕ ਸੰਗਠਨ ਦਾ ਜਾਂ ਇੱਕ ਪਾਰਟੀ ਦਾ ਨੈਸ਼ਨਲ ਪ੍ਰੈਜ਼ੀਡੈਂਟ ਹੋਣਾ ਇੱਕ ਬਹੁਤ ਵੱਡੀ ਪਦਵੀ ਹੁੰਦੀ ਹੈ। ਉਹਨਾਂ ਨੂੰ ਆਪਦੀ ਪਦਵੀ ਦੀ, ਆਪਦੇ ਇਸ ਰੁਤਬੇ ਦਾ ਮਾਣ ਸਨਮਾਨ ਰੱਖਦਿਆਂ ਸਾਡੇ ਨਾਲ ਇਸ ਗੱਲਬਾਤ ਦੇ ਵਿੱਚ ਆਉਣਾ ਚਾਹੀਦਾ ਸੀਗਾ। ਨਹੀਂ ਤਾਂ ਫਿਰ ਮਤਲਬ ਇਹ ਤੋਂ ਸਪਸ਼ਟ ਹੋ ਜਾਏਗਾ ਅੱਜ ਕਿ ਵੀ ਇਹ ਕੇਵਲ ਚੋਰੀਆਂ, ਲੋਕਾਂ ਤੋਂ ਪਾਸੇ ਉਹਲੇ 'ਚ ਝੂਠ ਦਾ ਪ੍ਰਚਾਰ ਕਰਨ ਤੋਂ ਬਗੈਰ ਹੋਰ ਕੁਝ ਨਹੀਂ ਇਹਨਾਂ ਕੋਲ।
ਕੀ ਐਕਸ਼ਨ ਰਹਿਣ ਵਾਲਾ ਅੱਗੋਂ ਤੁਹਾਡਾ ਜੇ ਤਿੰਨ ਵਜੇ ਤੱਕ ਨਹੀਂ ਪਹੁੰਚਦੇ?
ਨਹੀਂ, ਜੇ ਉਹ ਨਹੀਂ ਬੋਲਦੇ, ਉਹ ਕੁਛ ਇੱਥੇ ਆਉਂਦੇ, ਤਾਂ ਫਿਰ ਸਾਡਾ ਇਹ ਹੈ ਕਿ ਅਸੀਂ ਪੀਸੀ ਕਰਾਂਗੇ ਤਿੰਨ ਵਜੇ। ਪੀਸੀ ਦੇ ਵਿੱਚ ਸਾਰੀਆਂ ਸਿਚੁਏਸ਼ਨ ਕਲੀਅਰ ਕਰਾਂਗੇ, ਸਪਸ਼ਟ ਕਰਾਂਗੇ, ਲੋਕਾਂ ਨੂੰ ਦੱਸਾਂਗੇ ਕਿ ਹਕੀਕਤ ਕੀ ਹੈ। ਜਿਹੜੀ ਅਸੀਂ ਇਹਨਾਂ ਦੇ ਸਾਹਮਣੇ ਦੱਸਣੀ ਚਾਹੁੰਦੇ ਸੀ, ਉਹ ਫਿਰ ਅਸੀਂ ਪ੍ਰੈਸ ਦੇ ਮਾਧਿਅਮ ਤੋਂ ਪਬਲਿਕ ਦੇ ਸਾਹਮਣੇ ਰੱਖਾਂਗੇ।
ਕਿਹੜੇ ਕਿਹੜੇ ਲੀਡਰਸ ਨੇ ਜਿਨ੍ਹਾਂ ਵੱਲੋਂ ਇਹ ਕਿਹਾ ਗਿਆ ਸੀ ਕਿ ਠੀਕ ਹੈ ਆਪਾਂ ਕੋਈ ਜਾਖੜ ਸਾਹਿਬ ਦਾ ਵੀ ਅਸੀਂ ਬਿਆਨ ਸੁਣਿਆ ਸੀ, ਤੁਹਾਡੇ ਨਾਲ ਹੋਰ ਵੀ ਕੋਈ ਗੱਲਬਾਤ ਹੋਈ ਜਾਂ ਤੁਸੀਂ ਜਿਹੜਾ ਸੱਦਾ ਦਿੱਤਾ ਸੀ ਇਹ ਸਿਰਫ ਮੀਡੀਆ ਦੇ ਜ਼ਰੀਏ ਸੀ ਜਾਂ ਉਹਨਾਂ ਨੂੰ ਕੋਈ ਮੈਸੇਜ ਲਾਇਆ?
ਉਹ ਤੁਸੀਂ ਜਿਹੜਾ ਜਿਹੜਾ ਮੀਡੀਆ ਤੋਂ ਤੁਸੀਂ ਵੀ ਸੁਣ ਲਿਆ ਹੋਵੇਗਾ, ਪ੍ਰੈਸ ਦੇ ਵਿੱਚ ਜੋ ਉਹਨਾਂ ਨੇ ਕਿਹਾ, ਉਹਨਾਂ ਨੇ ਚੈਲੰਜ ਦਿੱਤਾ ਕਿ ਕਿਸਾਨ ਆ ਕੇ ਸਾਡੇ ਨਾਲ ਮਤਲਬ ਸਾਹਮਣੇ ਆ ਕੇ ਸਾਡੇ ਨਾਲ ਗੱਲ ਕਰ ਲੈਣ। ਉਹ ਅਸੀਂ ਉਹਨਾਂ ਦਾ ਦਿੱਤਾ ਹੋਇਆ ਸੱਦੇ ਨੂੰ ਅਸੀਂ ਕਬੂਲਿਆ, ਕਬੂਲ ਕੇ ਅਸੀਂ ਇੱਥੇ ਮਤਲਬ ਆਏ ਹਾਂ ਔਰ ਉਹਨਾਂ ਨਾਲ ਗੱਲ ਕਰਨ ਲਈ ਅਸੀਂ ਆਏ ਸੀਗੇ, ਔਰ ਉਹ ਨਹੀਂ ਆਏ ਤਾਂ ਹੁਣ ਪ੍ਰੈਸ ਦੇ ਮਾਧਿਅਮ ਤੋਂ ਅਸੀਂ ਪੂਰੇ ਦੇਸ਼ ਦੇ ਲੋਕਾਂ ਨੂੰ, ਸਾਰੇ ਲੋਕਾਂ ਨੂੰ ਅਸੀਂ ਦੱਸਾਂਗੇ।
ਰੇਲ ਰੋਕੋ ਵੀ ਚੱਲ ਰਿਹਾ, ਉਸ ਦਾ ਕੀ ਸਟੇਟਸ ਹੈ, ਅੱਗੋਂ ਕਦੋਂ ਤੱਕ ਤੁਸੀਂ ਇਹ ਕਰੋਗੇ?
ਰੇਲ ਰੋਕੋ ਵਾਲਾ ਜਿਹੜਾ ਮਾਮਲਾ ਹੈ, ਉਹ ਤਾਂ ਇੱਕ ਮੈਨੂੰ ਲੱਗਦਾ ਕਿ ਹਰ ਇੱਕ ਨਾਗਰਿਕ ਨੂੰ ਪ੍ਰੋਟੈਸਟ ਕਰਨਾ ਰਾਈਟ ਹੈ, ਸਾਡੇ ਸੰਵਿਧਾਨ ਚੋਂ ਮਿਲਿਆ ਹੋਇਆ, ਔਰ ਪ੍ਰੋਟੈਸਟ ਕਰਨ ਵਾਲੇ ਕਿਸੇ ਵਿਅਕਤੀ ਨੂੰ ਜੇਲ੍ਹ 'ਚ ਬੰਦ ਕਰ ਦੇਣਾ ਇਸ ਤਰੀਕੇ ਦੇ ਨਾਲ ਤੇ ਪ੍ਰੋਟੈਸਟ ਰੋਕਣ ਦੀ ਕੋਸ਼ਿਸ਼ ਕਰਨੀ, ਇਹ ਮੈਨੂੰ ਲੱਗਦਾ ਉਚਿਤ ਨਹੀਂ ਹੁੰਦੀ। ਔਰ ਉਹਨਾਂ ਨੇ ਇਹਨੂੰ ਰੋਕ ਕੇ ਸਾਡੇ ਨੌਜਵਾਨਾਂ ਨੂੰ ਜੇਲ੍ਹ 'ਚ ਬੰਦ ਕਰਕੇ, ਜੇਲ੍ਹਾਂ 'ਚ ਡੱਕ ਕੇ ਸਾਡੇ ਤੇ ਉਹ ਕਾਨੂੰਨ, ਉਹ ਉਹ ਜਿਹੜੇ ਧਾਰਾਵਾਂ ਲਾਈਆਂ, ਉਹ ਧਾਰਾਵਾਂ ਹੀ ਨਹੀਂ ਲਾਉਣੀਆਂ ਬਣਦੀਆਂ ਸੀ ਜਿਹੜੀਆਂ ਉਹਨਾਂ ਨੇ ਲਾਈਆਂ ਉੱਥੇ। ਤੇ ਜੇ ਉਹ ਧਾਰਾਵਾਂ ਲਾਉਂਦੇ ਨੇ ਤਾਂ ਫਿਰ ਲੋਕਾਂ ਦੇ ਨਾਲ ਸਮਝ ਲਓ ਸਿੱਧਾ ਬੇਇਨਸਾਫੀ ਹੈ, ਔਰ ਉਸ ਬੇਇਨਸਾਫੀ ਦੇ ਖਿਲਾਫ ਨੌਜਵਾਨਾਂ ਨੂੰ ਜੇਲ੍ਹ ਚੋਂ ਬਾਹਰ ਕਢਾਉਣ ਲਈ ਉਹ ਸਾਡਾ ਪ੍ਰੋਟੈਸਟ ਜਾਰੀ ਹੈ ਔਰ ਉਹ ਲਗਾਤਾਰ ਮਤਲਬ ਜਾਰੀ ਰਹੇਗਾ।
ਠੀਕ ਹੈ, ਤਾਂ ਬਿਲਕੁਲ ਤੁਸੀਂ ਦੇਖ ਰਹੇ ਹੋ ਤਸਵੀਰ ਕਿ ਜੋ ਚੈਲੰਜ ਦਿੱਤਾ ਗਿਆ ਸੀ ਭਾਜਪਾ ਲੀਡਰਸ ਵੱਲੋਂ, ਕਿਸਾਨਾਂ ਨੇ ਐਕਸੈਪਟ ਕੀਤਾ। ਫਿਲਹਾਲ ਇੰਤਜ਼ਾਰ ਕੀਤਾ ਜਾ ਰਿਹਾ ਹੈ। ਆਮਨੇ ਸਾਹਮਣੇ ਇੱਕ ਪਾਸੇ ਭਾਜਪਾ ਲੀਡਰਸ ਦੀਆਂ ਕੁਰਸੀਆਂ ਹਨ, ਦੂਜੇ ਪਾਸੇ ਕਿਸਾਨ ਲੀਡਰ ਜਿਹੜੇ ਹਨ ਉਹ ਬੈਠੇ ਹੋਏ ਨਜ਼ਰ ਆ ਰਹੇ ਹਨ। ਦੇਖਣ ਵਾਲੀ ਗੱਲ ਰਹੇਗੀ ਕਿ ਹਾਲਾਂਕਿ ਇੱਕ ਬਾਰਾਂ ਵਜੇ ਤੋਂ ਲੈ ਕੇ ਤਿੰਨ ਵਜੇ ਦਾ ਸਮਾਂ ਦਿੱਤਾ ਗਿਆ ਹੈ ਤੇ ਮੰਨਿਆ ਜਾ ਰਿਹਾ ਹੈ ਕਿ ਭਾਜਪਾ ਲੀਡਰਸ ਇੱਥੇ ਕੋਈ ਇੰਤਜ਼ਾਰ ਫਿਲਹਾਲ ਹੋ ਰਿਹਾ ਹੈ। ਇਹਨਾਂ ਦਾ ਕਹਿਣਾ ਹੈ ਕਿ ਅਗਰ ਕੋਈ ਨਹੀਂ ਆਉਂਦਾ ਤਾਂ ਪੋਲ ਜਿਹੜੀ ਆ ਉਹ ਭਾਜਪਾ ਦੀ ਖੁੱਲ੍ਹ ਜਾਏਗੀ, ਕਿ ਮੀਡੀਆ ਸਾਹਮਣੇ ਕੁਝ ਹੋਰ ਬੋਲਦੇ ਹਨ, ਜਦੋਂ ਹੀ ਚੈਲੰਜ ਅਸੈਪਟ ਕੀਤਾ ਹੈ ਤੇ ਉਸ ਤੋਂ ਬਾਅਦ ਉਹ ਇੱਥੇ ਨਹੀਂ ਪਹੁੰਚੇ ਹਨ। ਕੈਮਰਾਮੈਨ ਸੁਰਿੰਦਰ ਨਾਲ ਨਵੀਨ ਸੇਠੀ, ਪੰਜਾਬ ਕੇਸਰੀ, jagbani.